ਅੱਜ ਆਪਾਂ ਬਣਾਵਾਂਗੇ ਜੀ ਕੱਦੂਆਂ ਦੇ ਪਰੌਂਠੇ। ਜਿਵੇਂ ਕਿ ਆਪਾਂ ਆਲੂਆਂ ਦੇ ਪਰੌਂਠੇ ਤਾਂ ਅਕਸਰ ਖਾਂਦੇ ਹਾਂ ਜੀ, ਆਪਾਂ ਬਣਾਵਾਂਗੇ ਕੱਦੂਆਂ ਦੇ ਪਰੌਂਠੇ। ਦੋ ਆਪਾਂ ਨੇ ਛੋਟੇ ਸਾਈਜ਼ ਦੇ ਕੱਦੂ ਲਏ ਨੇ ਜੀ, ਜਿਹੜੇ ਕਿ ਚਿਤਲੇ ਕੱਦੂ ਵੱਜਦੇ ਨੇ ਜੀ। ਇਹ ਬਹੁਤ ਦੂਜੇ ਕੱਦੂਆਂ ਨਾਲੋਂ ਫਰਕ ਹੁੰਦਾ ਜੀ ਇਹਨਾਂ ਦਾ। ਇਹ ਚਿਤਲੇ ਕੱਦੂ ਦੂਜੇ ਕੱਦੂਆਂ ਨਾਲੋਂ ਜ਼ਿਆਦਾ ਸਵਾਦ ਬਣਦੇ ਨੇ ਜੀ, ਵੈਸੇ ਵੀ ਜੇ ਸਬਜ਼ੀ ਵੀ ਬਣਾਉਣੀ ਹੋਵੇ। ਅਤੇ ਆਪਾਂ ਇਹਨਾਂ ਨੂੰ ਛਿੱਲ ਕੇ ਅਤੇ ਕੱਦੂਕਸ ਕਰ ਲਿਆ ਜੀ। ਦੋ ਕੱਦੂ ਲਏ ਨੇ ਛੋਟੇ ਛੋਟੇ, ਅਤੇ ਛਿੱਲ ਕੇ ਅਤੇ ਕੱਦੂਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਇੱਕ ਵਾਰੀ ਧੋ ਕੇ ਪਾਣੀ ਆਪਾਂ ਪਾ ਕੇ ਅਤੇ ਸਿਲੰਡਰ 'ਤੇ ਰੱਖ ਦਿੱਤਾ ਜੀ ਇਹਨੂੰ ਉਬਾਲਣ ਦੇ ਵਾਸਤੇ। ਤਕਰੀਬਨ 10 ਕੁ ਮਿੰਟ ਲੱਗਣਗੇ ਇਹਨੂੰ ਉਬਾਲਾ ਆਉਣ 'ਤੇ। ਜਦੋਂ ਉਬਾਲਾ ਆ ਗਿਆ ਜੀ, ਉਸ ਤੋਂ ਬਾਅਦ ਆਪਾਂ 5-4 ਮਿੰਟ ਉਬਲਣ ਦੇਵਾਂਗੇ ਇਹਨੂੰ। ਉਬਾਲਾ ਦੇਖੋ ਜੀ ਆ ਚੁੱਕਿਆ। ਤਕਰੀਬਨ 5-4 ਮਿੰਟ ਹੋਰ ਇਹਨੂੰ ਆਪਾਂ ਉਬਲਣ ਦੇਵਾਂਗੇ ਜੀ, ਤਾਂ ਕਿ ਚੰਗੀ ਤਰ੍ਹਾਂ ਆਪਣਾ ਨਰਮ ਨਰਮ ਹੋ ਜੇ ਜੀ ਕੱਦੂ। ਦੇਖੋ ਜੀ, ਆਪਾਂ ਇਹਨੂੰ ਚਾਹ ਪੁਣਨੀ ਦੇ ਨਾਲ ਪੁਣ ਲਿਆ ਜੀ। ਇਸ ਤੋਂ ਬਾਅਦ ਆਟਾ ਗੁੰਨਣ ਦੀ ਤਿਆਰੀ ਚੱਲ ਪਈ ਅਤੇ ਉਹ ਆਪਣੇ ਸਾਈਡ 'ਤੇ ਕੱਦੂ ਪਏ ਨੇ ਜੀ। ਆਟਾ ਛਾਣ ਕੇ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ ਜੀ। 2 ਚਮਚੇ ਆਪਾਂ ਪਾਵਾਂਗੇ ਨਮਕ ਦੇ, 1.5 ਕੁ ਚਮਚਾ ਆਪਾਂ ਪਾਵਾਂਗੇ ਜੀ ਲਾਲ ਮਿਰਚਾਂ ਦਾ, ਜੋ ਕਿ ਤੁਸੀਂ ਪਹਿਲਾਂ ਹੀ ਆਟੇ ਦੇ ਵਿੱਚ ਪਾ ਲੈਣਾ। ਆਟੇ ਦੇ ਵਿੱਚ ਪਾਣੀ ਪਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਕਿਉਂਕਿ ਕੱਦੂਆਂ ਦੇ ਵਿੱਚ ਪਾਣੀ ਵੈਸੇ ਹੀ ਹੈਗਾ ਜੀ। ਜਿਵੇਂ ਕਿ ਆਪਾਂ ਉਬਾਲਾ ਦਿੱਤਾ ਪਾਣੀ, ਜਿਵੇਂ ਕਿ ਆਪਾਂ ਪੁਣਿਆ ਫਿਰ ਵੀ ਵਿੱਚ ਰਹਿ ਜਾਂਦਾ ਜੀ ਪਾਣੀ। ਜੇ ਜ਼ਰੂਰਤ ਪਵੇ ਕੋਈ ਥੋੜ੍ਹਾ ਘਣਾ ਬਾਅਦ ਦੇ ਵਿੱਚ ਦੇਖ ਕੇ ਪਾ ਸਕਦੇ ਹੋ, ਪਹਿਲਾਂ ਪਾਣੀ ਨਹੀਂ ਪਾਉਣਾ ਜੀ ਆਟੇ ਦੇ ਵਿੱਚ, ਕਿਉਂਕਿ ਕੱਦੂਆਂ 'ਚ ਪਾਣੀ ਹੁੰਦਾ। ਅਤੇ ਨੂਣ ਮਿਰਚ ਆਪਾਂ ਆਟੇ ਦੇ ਵਿੱਚ ਸੁੱਕੇ 'ਚ ਹੀ ਪਾਉਣਾ, ਸੁੱਕੇ 'ਚ ਪਾ ਕੇ ਉਹਨੂੰ ਮਿਲਾ ਲੈਣਾ ਜੀ ਆਪਾਂ ਨੇ, ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਆਟਾ ਗੁੰਨ ਰਹੇ ਹਾਂ ਜੀ। ਆਟਾ ਗੁੰਨ ਕੇ ਆਪਣਾ ਹੋ ਗਿਆ ਰੈਡੀ ਬਿਲਕੁਲ। ਅਤੇ ਸਿਲੰਡਰ 'ਤੇ ਆਪਾਂ ਤਵਾ ਧਰਤਾ ਜੀ, ਸਿਲੰਡਰ ਕਰਤਾ ਔਨ। ਅਤੇ ਹੁਣ ਆਪਾਂ ਅੱਗੇ ਪਰੌਂਠੇ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਜਿਵੇਂ ਕਿ ਬਹੁਤ ਹੀ ਵਧੀਆ ਬਣਦੇ ਨੇ, ਜਿਵੇਂ ਕਿ ਆਲੂਆਂ ਵਾਲੇ ਬਣਾਉਂਦੇ ਆਪਾਂ ਪਰੌਂਠੇ, ਆਲੂਆਂ ਵਾਲੇ ਪਰੌਂਠਿਆਂ ਨਾਲ ਆਪਣਾ ਲਾ ਲਓ ਤੇਜ਼ਾਬ ਵੀ ਬਣ ਜਾਂਦਾ। ਇਹਨਾਂ ਨਾਲ ਨਾ ਕੋਈ ਤੇਜ਼ਾਬ ਬਣੇ ਅਤੇ ਸਵਾਦ ਉਦੋਂ ਜ਼ਿਆਦਾ ਬਣਦੇ ਨੇ। ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਆਲੂਆਂ ਅਤੇ ਕੱਦੂਆਂ ਦੇ ਪਰੌਂਠਿਆਂ 'ਚ ਕਿੰਨਾ ਕੁ ਅੰਤਰ ਹੈ ਜੀ। ਉੱਤੇ ਲਾ ਦਾਂਗੇ ਆਪਾਂ ਦੇਸੀ ਘਿਓ, ਅਤੇ ਦੋਨੇ ਸਾਈਡਾਂ 'ਤੇ ਲਾਤਾ ਦੇਸੀ ਘਿਓ। ਅਤੇ ਤਕਰੀਬਨ ਲਗਭਗ ਬਣ ਕੇ ਰੈਡੀ ਹੋਣ ਵਾਲੇ ਨੇ ਆਪਣੇ ਪਰੌਂਠੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਆਪਣਾ ਨਵਾਂ ਨਵਾਂ ਚੈਨਲ ਹੈ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਵੱਧ ਤੋਂ ਵੱਧ ਕਰੋ ਜੀ। ਅਤੇ ਇਹ ਆਪਾਂ ਨੇ ਧਰਤੀ ਜੀ ਚਟਨੀ ਹਰੀਆਂ ਮਿਰਚਾਂ ਦੀਆਂ ਅਤੇ ਗੰਢਿਆਂ ਦੀ। ਦੇਖੋ ਜੀ, ਰੈਡੀ ਨੇ ਬਣ ਕੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।